328 ਸਰੂਪਾਂ ਦੇ ਮਾਮਲੇ ਦੇ ਵਿੱਚ ਹੁਣ ਪੰਜਾਬ ਸਰਕਾਰ ਵੱਲੋਂ ਇੱਕ ਅਹਿਮ ਪਹਿਲ ਕਦਮੀ ਕੀਤੀ ਗਈ ਆ, ਜਿਸ ਦੇ ਵਿੱਚ ਕਿ ਇੱਕ ਸਿੱਟ ਬਣਾ ਦਿੱਤੀ ਗਈ ਆ। 6 ਮੈਂਬਰੀ ਸਿੱਟ ਜਿਹੜੀ ਆ ਹੋਵੇਗੀ, ਤਾਂ ਜਿਸ ਦੀ ਪ੍ਰਧਾਨਗੀ ਦੀ ਗੱਲ ਕਰੀਏ ਤਾਂ ਪ੍ਰਧਾਨਗੀ ਜੋ ਹੈ ਉਹ AIG Jagatpreet Singh ਜੋ ਨੇ ਵਿਜੀਲੈਂਸ ਤੋਂ ਅਧਿਕਾਰੀ ਨੇ, ਉਹ ਕਰਨਗੇ। ਤਾਂ ਇਸ ਦੀ ਪ੍ਰਧਾਨਗੀ ਦੇ ਨਾਲ ਨਾਲ ਇਹਨਾਂ ਦੇ ਜਿਹੜੇ ਮੈਂਬਰਸ ਹੈਗੇ ਨੇ, 6 ਮੈਂਬਰੀ ਜਿਹੜੇ ਮੈਂਬਰ ਹੈਗੇ ਨੇ, ਉਹਨਾਂ ਵੱਲੋਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਆ। ਜਗਤਪ੍ਰੀਤ ਸਿੰਘ ਹੋਣਗੇ AIG vigilance, SAS Nagar Mohali, Shri Ravinderpal Singh Sandhu PPS DCP investigation police commissioner Amritsar, Shri Harpal Singh Sandhu additional DCP police commissioner Amritsar, Shri Gurbant Singh Bains SPD Patiala, Shri Beant Singh Juneja ACP Ludhiana, detective Punjab police commissioner Amritsar. ਤੇ ਇਸ ਦੀ ਜਿਹੜੀ ਹੈ ਸੁਪਰਵਿਜ਼ਨ ਜਿਹੜੀ ਹੋਏਗੀ ਉਹ ਜਿਹੜੀ ਗੁਰਪ੍ਰੀਤ ਸਿੰਘ ਭੁੱਲਰ ਜੋ ਨੇ ਗੁਰੂ ਨਗਰੀ ਦੇ ਜੋ ਪੁਲਿਸ ਕਮਿਸ਼ਨਰ ਹੈਗੇ ਨੇ, ਉਹਨਾਂ ਦੀ ਨਿਗਰਾਨੀ ਹੇਠ ਜਿਹੜੀ ਹੈ ਸਿੱਟ ਕੰਮ ਕਰੂਗੀ। ਤਾਂ ਇਹ ਸਿੱਟ ਜਿਹੜੀ ਆ ਖਾਸ ਤੌਰ ਤੇ ਦੱਸ ਦਈਏ ਕਿ ਸਰਕਾਰ ਵੱਲੋਂ ਬਣਾਈ ਗਈ ਹੈ, ਕਿਉਂਕਿ ਲੰਬੇ ਸਮੇਂ ਤੋਂ 328 ਸਰੂਪਾਂ ਦਾ ਮਾਮਲਾ ਜਿਹੜਾ ਉਹ ਚੱਲ ਰਿਹਾ ਸੀਗਾ, ਕਿਉਂਕਿ ਜਾਂਚ ਦੀ ਗੱਲ ਕਰੀਏ, ਜੋ ਇਨਸਾਫ ਦੀ ਗੱਲ ਕਰੀਏ ਤਾਂ ਉਸ ਨੂੰ ਲੈ ਕੇ ਜੋ ਵੱਖ-ਵੱਖ ਜਥੇਬੰਦੀਆਂ ਵੱਲੋਂ ਕਈ ਰੋਸ ਪ੍ਰਦਰਸ਼ਨ ਵੀ ਕੀਤੇ ਗਏ, ਧਰਨੇ ਲੱਗੇ। ਪੰਥਕ ਹੋਕੇ ਦੀ ਗੱਲ ਕਰੀਏ ਤਾਂ ਪੰਥਕ ਹੋਕਾ ਵੱਡੇ ਸਮੇਂ ਤੋਂ ਜੋ ਹੈ ਉਹ ਗੁਰੂ ਨਗਰੀ ਦੀ ਹੈਰੀਟੇਜ ਸਟਰੀਟ ਤੇ ਲੱਗਾ। ਤਾਂ ਜਿਸ ਤੋਂ ਬਾਅਦ ਕਿ ਜਦੋਂ ਸਰਕਾਰ ਵੱਲੋਂ ਇਸ ਦੇ ਉੱਤੇ FIR ਦਿੱਤੀ ਜਾਂਦੀ ਹੈ, ਡਾਕਟਰ ਰੂਪ ਸਿੰਘ ਜਾਂ ਫਿਰ ਉਹਨਾਂ ਦੇ ਕਈ ਸਾਥੀਆਂ ਦੇ ਨਾਮ ਜਿਹੜੇ ਇਸ FIR ਦੇ ਵਿੱਚ ਆਉਂਦੇ ਨੇ, ਤਾਂ ਉਹਨਾਂ ਵੱਲੋਂ ਕਿਤੇ ਨਾ ਕਿਤੇ ਜੋ ਕਹਿ ਲਈਏ ਕਿ ਸਰਕਾਰ ਵੱਲੋਂ ਜਿਹੜੀ ਆ ਪਹਿਲ ਕਦਮੀ ਕੀਤੀ ਜਾਂਦੀ, ਜਿਸ ਤੋਂ ਬਾਅਦ ਕਿ ਜੋ ਪੰਜਾਬ ਦੇ ਜਿਹੜੇ ਲੋਕ ਨੇ ਕਾਫੀ ਜ਼ਿਆਦਾ ਸਰਕਾਰ ਦੇ ਜੋ ਕਹਿ ਸਕਦੇ ਹਾਂ ਕਿ ਧੰਨਵਾਦ ਵੀ ਕਰ ਰਹੇ ਨੇ, ਨਾਲ ਦੀ ਨਾਲ ਜੋ ਖੁਸ਼ ਵੀ ਨੇ ਕਿ ਇਸ ਦੇ ਵਿੱਚ ਜਿਹੜੀ ਆ ਸਰਕਾਰ ਵੱਲੋਂ ਜੋ FIR ਕੱਟੀ ਗਈ ਆ, ਕਿਉਂਕਿ 328 ਸਰੂਪਾਂ ਦਾ ਮਾਮਲਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹਾਈਲਾਈਟ ਸੀਗਾ, ਲੰਬੇ ਸਮੇਂ ਤੋਂ ਜਾਂਚ ਕੀਤੀ ਜਾ ਰਹੀ ਸੀ, ਜੋ ਅਪੀਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਕਿ ਹੁਣ 6 ਮੈਂਬਰੀ ਕਮੇਟੀ ਜੋ ਹੈ ਪੰਜਾਬ ਸਰਕਾਰ ਵੱਲੋਂ ਬਣਾ ਦਿੱਤੀ ਗਈ ਹੈ। ਤਾਂ ਜੋ ਭਾਈ ਸਾਹਿਬ ਨੇ, ਜੋ ਵਡਾਲਾ ਜੀ ਨੇ, ਉਹਨਾਂ ਵੱਲੋਂ ਵੀ ਲੰਬੇ ਸਮੇਂ ਤੋਂ ਇਸ ਦੀ ਜਿਹੜੀ ਆ ਮੰਗ ਕੀਤੀ ਜਾ ਰਹੀ ਸੀਗੀ, ਲੇਕਿਨ ਹੁਣ ਅਹਿਮ ਖਬਰ ਜੇ ਕਹਿ ਲਈਏ ਕਿ ਰਿਪੋਰਟ ਇਹ ਹੈ ਕਿ ਜਿਸ ਦੇ ਵਿੱਚ ਕਿ 6 ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ। ਹੁਣ ਜਲਦ ਤੋਂ ਜਲਦ ਇਸ ਦੇ ਇਨਸਾਫ ਵਾਸਤੇ ਜੋ ਇਹ ਕਮੇਟੀ ਕੰਮ ਕਰੇਗੀ, ਜਿਸ ਦੇ ਵਿੱਚ ਕਿ ਜੋ ਨਿਗਰਾਨੀ ਆ ਗੁਰਪ੍ਰੀਤ ਸਿੰਘ ਭੁੱਲਰ ਜੋ ਕਿ ਗੁਰੂ ਨਗਰੀ ਦੇ ਪੁਲਿਸ ਕਮਿਸ਼ਨਰ ਨੇ, ਉਹਨਾਂ ਦੀ ਹੋਏਗੀ। ਤਾਂ ਵੇਖਣ ਵਾਲੀ ਗੱਲ ਹੈ ਕਿ ਕਿੰਨੀ ਛੇਤੀ ਜਿਹੜੀ ਆ ਕਮੇਟੀ ਸਰਕਾਰ ਨੂੰ ਇਹ ਰਿਪੋਰਟ ਬਣਾ ਕੇ ਦੱਸੇਗੀ ਕਿ ਇਸ ਦੇ ਵਿੱਚ ਕਸੂਰਵਾਰ ਕੌਣ ਹੈ, 328 ਸਰੂਪ ਗਏ ਤਾਂ ਗਏ ਕਿੱਥੇ। ਮਾਮਲਾ ਜੋ ਲੰਬੇ ਸਮੇਂ ਤੋਂ ਚੱਲ ਰਿਹਾ ਸੀਗਾ, ਵੱਖ-ਵੱਖ ਜਥੇਬੰਦੀਆਂ ਸ਼੍ਰੋਮਣੀ ਕਮੇਟੀ ਦੇ SGPC ਦੇ ਅੱਗੇ ਆ ਕੇ ਜਾਂ ਧਰਨੇ ਵੀ ਉਹਨਾਂ ਵੱਲੋਂ ਦਿੱਤੇ ਗਏ, ਕਈ ਵਾਰ ਧਰਨੇ ਮੁਜ਼ਾਹਰੇ ਕੀਤੇ ਗਏ, ਲੇਕਿਨ ਸ਼੍ਰੋਮਣੀ ਕਮੇਟੀ ਲਗਾਤਾਰ ਇਸ ਮਾਮਲੇ 'ਚ ਚੁੱਪ ਦਿਖਾਈ ਦਿੱਤੀ ਹੈ। ਹਾਲਾਂਕਿ ਬੀਤੇ ਦਿਨਾਂ 'ਚ ਜਦੋਂ ਅਸੀਂ ਜੋ ਮੈਂਬਰ ਸਾਹਿਬਾਨ ਸੀਗੇ, ਭਾਈ ਮਨਜੀਤ ਸਿੰਘ ਜੀ ਜਾਂ ਫਿਰ ਗੁਰਪ੍ਰੀਤ ਸਿੰਘ ਝੱਬਰ, ਤਾਂ ਉਹਨਾਂ ਨਾਲ ਵੀ ਗੱਲ ਕੀਤੀ। ਉਹਨਾਂ ਦਾ ਵੀ ਇਹੀ ਕਹਿਣਾ ਕਿ ਇਸ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਨੀਚਾ ਨਾ ਦਿਖਾਇਆ ਜਾਵੇ, ਬਲਕਿ ਇਸ ਦੇ ਉੱਪਰ ਜਿਹੜਾ ਸਰਕਾਰ ਆਪਣੀ ਜਾਂਚ ਕਰੇ। ਵਧੀਆ ਗੱਲ ਹੈ, ਹਰ ਸਿੱਖ ਨੂੰ ਇਸ ਚੀਜ਼ ਬਾਰੇ ਜਾਣਨਾ ਚਾਹੀਦਾ, ਪਤਾ ਹੋਣਾ ਚਾਹੀਦਾ ਕਿ 328 ਸਰੂਪ ਕਿੱਥੇ ਗਏ ਨੇ। ਤਾਂ ਹੁਣ ਪਹਿਲ ਕਦਮੀ ਇੱਕ ਹੋਰ ਸਰਕਾਰ ਨੇ ਜਿਹੜਾ ਦਿਖਾਈ ਹੈ, ਜਿਸ ਦੇ ਵਿੱਚ ਕਿ ਸਿੱਟ ਬਣਾ ਦਿੱਤੀ ਗਈ ਹੈ। ਵੇਖਣ ਵਾਲੀ ਗੱਲ ਹੈ ਕਿ ਹੁਣ ਕਦੋਂ ਤੱਕ ਇਹ ਸਿੱਟ ਜਿਹੜੀ ਹੈ ਉਹ ਰਿਪੋਰਟ ਜੋ ਸਰਕਾਰ ਤੱਕ ਪਹੁੰਚਾਏਗੀ, ਜਿਸ 'ਚ ਪਤਾ ਲੱਗ ਸਕੂਗਾ ਕਿ 328 ਸਰੂਪ ਗਏ ਤਾਂ ਗਏ ਕਿੱਥੇ, ਕਿਉਂਕਿ ਸ਼੍ਰੋਮਣੀ ਕਮੇਟੀ ਤੋਂ ਵੀ ਇਹੋ ਜਿਹੇ ਕਈ ਸਵਾਲ ਜਿਹੜੇ ਆ ਪੁੱਛੇ ਜਾਣਗੇ, ਸਿੱਟ ਪੁੱਛੂਗੀ, ਉਹਨਾਂ ਨੂੰ ਬੁਲਾਏਗੀ, ਕਿਉਂਕਿ ਜਦੋਂ ਸ਼੍ਰੋਮਣੀ ਕਮੇਟੀ ਇਸ ਬਾਰੇ ਜੋ ਜਵਾਬ ਦੇਗੀ ਤਾਂ ਉਸ ਦੀ ਜਿਹੜੀ ਅਪਡੇਟ ਹੈਗੀ ਆ ਉਹ ਵੀ ਜਿਹੜੀ ਸਰਕਾਰ ਨੂੰ ਦਿੱਤੀ ਜਾਏਗੀ, ਸਰਕਾਰ ਅੱਗੇ ਰੱਖੀ ਜਾਏਗੀ। ਤਾਂ ਕੱਲੀ ਕੱਲੀ ਜਾਣਕਾਰੀ ਇਸ ਸਿੱਟ ਰਾਹੀਂ, ਕਹਿ ਲਈਏ ਕਿ ਸਿੱਟ ਦੀ ਜਾਂ ਫਿਰ 328 ਸਰੂਪਾਂ ਦੇ ਮਾਮਲੇ ਦੀ ਕੱਲੀ ਕੱਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ Jagbani ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਿਖਿਆ ਸੁਣਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।